ਅੱਤ ਦੀ ਪੈ ਰਹੀ ਗਰਮੀ ਦੇ ਕਾਰਨ ਬਠਿੰਡਾ ਦੇ ਵਿੱਚ ਇੱਕ ਕਾਂਗਰਸੀ ਆਗੂ ਦੇ ਘਰ ਦੇ ਵਿੱਚ ਲੱਗੇ ਏਸੀ ਦੇ ਵਿੱਚ ਹੋਇਆ ਧਮਾਕਾ, ਕਮਰੇ ਦੇ ਵਿੱਚ ਪਏ ਸਮਾਨ ਦਾ ਹੋਇਆ ਨੁਕਸਾਨ। ਫਾਇਰ ਬ੍ਰਿਗੇਡ ਦੇ ਵੱਲੋਂ ਪਾਇਆ ਗਿਆ ਘਟਨਾ ਤੇ ਪਹੁੰਚ ਕੇ ਅੱਗ ਤੇ ਕਾਬੂ। ਫਾਇਰ ਬ੍ਰਿਗੇਡ ਦੇ ਇੱਕ ਕਰਮਚਾਰੀ ਦੇ ਜ਼ਖਮੀ ਹੋਣ ਦੀ ਵੀ ਖਬਰ। ਜਾਣਕਾਰੀ ਮੁਤਾਬਕ ਬੀਬੀਵਾਲਾ ਰੋਡ ਤੇ ਸਥਿਤ ਇੱਕ ਕਾਂਗਰਸੀ ਆਗੂ ਦੇ ਘਰ ਦੇ ਵਿੱਚ ਲੱਗੇ ਇੱਕ ਏਸੀ ਦੇ ਵਿੱਚ ਅੱਜ ਦੁਪਹਿਰ ਧਮਾਕਾ ਹੋਇਆ ਤੇ ਧਮਾਕੇ ਦੇ ਨਾਲ ਕਮਰੇ ਦੇ ਵਿੱਚ ਧੂੰਆਂ ਹੀ ਧੂੰਆਂ ਫੈਲ ਗਿਆ, ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕੀਤਾ ਗਿਆ ਅਤੇ ਸ਼ੀਸ਼ੇ ਆਦਿ ਤੋੜ ਕੇ ਕੜੀ ਮੁਸ਼ੱਕਤ ਦੇ ਨਾਲ ਇਸ ਧੂੰਏ ਅਤੇ ਬਲਾਸਟ ਤੋਂ ਬਾਅਦ ਹੋਏ ਨੁਕਸਾਨ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਇੱਕ ਫਾਇਰ ਕਰਮਚਾਰੀ ਦਾ ਸ਼ੀਸ਼ਾ ਤੋੜਨ ਦੇ ਕਾਰਨ ਹੱਥ ਦੇ ਵਿੱਚ ਸੱਟ ਲੱਗਣ ਦਾ ਵੀ ਸਮਾਚਾਰ ਮਿਲਿਆ ਹੈ ਅਤੇ ਫਿਲਹਾਲ ਇਸ ਘਟਨਾ ਨੂੰ ਲੈ ਕੇ ਫਾਇਰ ਬ੍ਰਿਗੇਡ ਦਾ ਕਹਿਣਾ ਹੈ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਅਤੇ ਇਸ ਘਟਨਾ ਦੇ ਵਿੱਚ ਕਿਸ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਕਮਰੇ ਦੇ ਵਿੱਚ ਪਏ ਸਮਾਨ ਅਤੇ ਏਸੀ ਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਪ੍ਰਧਾਨ ਜੀ, ਅੱਜ ਹੋਇਆ ਕੀ ਇੱਥੇ ਤੁਸੀਂ ਅੱਜ ਪਹੁੰਚੇ ਹੋ?
ਸਰਦਾਰ ਬਲਜਿੰਦਰ ਸਿੰਘ ਮੇਰਾ ਛੋਟਾ ਭਾਈ ਹੈ, ਉਹਨਾਂ ਦੇ ਘਰੇ ਸਪਲਿਟ ਏਸੀ ਲੱਗਿਆ ਸੀ। ਉਹ ਚੱਲਦੇ ਚੱਲਦੇ ਚ ਅੱਗ ਲੱਗ ਕੇ ਬਲਾਸਟ ਹੋ ਗਿਆ। ਬਲਾਸਟ ਹੋਣ ਨਾਲ ਉਹ ਕਮਰੇ ਵਿੱਚ ਬਹੁਤ ਜ਼ਿਆਦਾ ਧੂੰਆਂ ਭਰ ਗਿਆ, ਪਰ ਮੌਕੇ ਤੇ ਪਤਾ ਲੱਗਣ ਕਰਕੇ ਬਚਾਅ ਹੋ ਗਿਆ, ਜ਼ਿਆਦਾ ਨੁਕਸਾਨ ਨਹੀਂ ਹੋਇਆ ਤੇ ਫਾਇਰ ਬ੍ਰਿਗੇਡ ਵੀ ਬਹੁਤ ਜਲਦੀ ਪਹੁੰਚ ਗਏ ਸੀ। ਫਾਇਰ ਬ੍ਰਿਗੇਡ ਵਾਲੇ ਸਾਥੀਆਂ ਨੇ ਬਹੁਤ ਜਲਦੀ ਅੱਗ ਤੇ ਕਾਬੂ ਪਾ ਲਿਆ ਸੀ, ਪਰ ਨੁਕਸਾਨ ਤੋਂ ਬਚ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਕਮਰਾ ਸਾਰਾ ਮੱਚ ਗਿਆ ਜੀ।
ਜੀ।
ਸਪਲਿਟ ਏਸੀ ਸੀ, ਉਹ ਮੱਚ ਗਿਆ। ਬਾਕੀ ਜਿਹੜੀਆਂ ਹੋਰ ਅੰਦਰ ਕੋਈ ਬਿਲੋਂਗਿੰਗ ਸੀਗੀਆਂ, ਉਹਨਾਂ ਦਾ ਨੁਕਸਾਨ ਹੋਇਆ।
ਕਾਰਨ ਕੀ ਲੱਗਦਾ ਜੀ?
ਗਰਮੀ ਨਾਲ ਏਸੀ ਦਾ ਬਲਾਸਟ ਹੋਇਆ ਜੀ, ਜਾਂ ਤਾਂ ਫਾਇਰ ਹੋ ਗਈ ਜੀ, ਅੱਗ ਲੱਗ ਗਈ ਤਾਰਾਂ ਤੁਰਾਂ ਨੂੰ।
ਸਰ, ਫਾਇਰ ਬ੍ਰਿਗੇਡ ਕਿੰਨੀ ਕੁ ਦੇਰ ਦੇ ਵਿੱਚ ਪਹੁੰਚ ਗਈ?
ਪੰਜ ਮਿੰਟਾਂ ਦੇ ਵਿੱਚ ਵਿੱਚ ਆ ਗਏ ਸੀ।
ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ?
ਬਹੁਤ ਅੱਛੀ ਕਾਰਗੁਜ਼ਾਰੀ ਸੀ, ਉਹਨਾਂ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ। ਅੰਦਰ ਧੂਏ ਦਾ ਵੈਕਿਊਮ ਬਣ ਗਿਆ ਸੀ, ਕਾਲਾ ਧੂੰਆਂ ਸੀ ਪਲਾਸਟਿਕ ਮੱਚਣ ਕਰਕੇ। ਉਹਨਾਂ ਨੇ ਮਤਲਬ ਤੋੜ ਕੇ ਸ਼ੀਸ਼ੇ, ਪਾਣੀ ਮਾਰ ਕੇ ਉਹਨੂੰ ਕਾਬੂ ਕੀਤਾ।
ਸਰ, ਸੁਣਿਆ ਵੀ ਇਹਦੇ ਵਿੱਚ ਫਾਇਰ ਬ੍ਰਿਗੇਡ ਕਰਮਚਾਰੀਆਂ ਦੇ ਸੱਟ ਵੀ ਲੱਗੀ ਹੈ।
ਹਾਂ, ਇੱਕ ਫਾਇਰ ਬ੍ਰਿਗੇਡ ਵਾਲੇ ਸਾਥੀ ਦੇ ਸ਼ੀਸ਼ਾ ਤੋੜਦੇ ਹੋਏ ਸਾਥੀ ਦੇ ਹੱਥ ਤੇ ਸ਼ੀਸ਼ਾ ਚੱਲ ਗਿਆ ਸੀ।
ਨਾਮ ਜਸਕੀਰਤ ਸਿੰਘ ਫਾਇਰਮੈਨ ਹੈ ਜੀ।
ਹਾਂਜੀ ਸਰ, ਕੀ ਹੋਇਆ ਕੀ ਹੈ ਅੱਜ ਇੱਥੇ?
ਇੱਥੇ ਸਾਨੂੰ ਖਬਰ ਮਿਲੀ ਸੀਗੀ ਜੀ ਵੀ ਏਸੀ ਫਟ ਗਿਆ ਤੇ ਅੱਗ ਲੱਗ ਗਈ ਤੇ ਅਸੀਂ ਮੌਕੇ ਤੇ ਇੱਥੇ ਪਹੁੰਚੇ ਤੇ ਸ਼ੀਸ਼ੇ ਸ਼ੂਸ਼ੇ ਭੰਨੇ ਸਾਰੇ, ਕਿਉਂਕਿ ਧੂੰਆਂ ਬਹੁਤ ਸੀ, ਅੰਦਰ ਜਾਣ ਨੂੰ ਰਾਹ ਹੈ ਨਹੀਂ ਸੀਗਾ ਜੀ ਕੋਈ।
ਜੀ।
ਹਾਂਜੀ।
ਤੇ ਤੁਹਾਡੀ ਸੱਟ ਸੁੱਟ ਵੀ ਵੱਜੀ?
ਕਾਟੋ ਸ਼ੀਸ਼ੇ ਭੰਨੇ ਜੀ, ਉਹ ਸ਼ੀਸ਼ਾ ਫਿਰ ਗਿਆ ਜੀ।
ਜੀ।
ਹਾਂਜੀ।
ਤੇ ਕੋਈ ਜਾਨ ਮਾਲ ਦਾ ਨੁਕਸਾਨ ਕੋਈ ਬਚਤ?
ਨਹੀਂ ਨਹੀਂ ਨਹੀਂ, ਬਚਾ ਰਹਿ ਗਿਆ ਜੀ ਬਹੁਤ। ਹਾਂਜੀ।
ਮੇਰਾ ਨਾਮ ਬਲਕਰਨ ਸਿੰਘ ਜੀ। ਅਸੀਂ ਸਿਵਲ ਫਾਇਰ ਬ੍ਰਿਗੇਡ ਬਠਿੰਡਾ ਤੋਂ ਪਹੁੰਚੇ ਜੀ ਆਪਣੀ ਟੀਮ ਨਾਲ ਪੂਰੀ ਨਾਲ। ਸਾਨੂੰ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਇਤਲਾਹ ਮਿਲੀ ਸੀ ਕਿ ਬਲਜਿੰਦਰ ਸਿੰਘ ਐਮਐਸ ਐਮਸੀ ਦੇ ਘਰੇ ਅੱਗ ਲੱਗੀ ਆ, ਤੇ ਅਸੀਂ ਆਪਣਾ ਦੋ ਗੱਡੀਆਂ ਲੈ ਕੇ ਆਏ, ਦੋ ਟੀਮਾਂ ਨਾਲ ਆ ਕੇ ਅੱਗ ਤੇ ਮੌਕੇ ਤੇ ਕਾਬੂ ਪਾਇਆ ਜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਜੀ, ਇੱਕ ਏਸੀ ਫਟਿਆ, ਹੋਰ ਸਾਰਾ ਕੰਟਰੋਲ ਹੈ ਜੀ।
ਤੇ ਠੇਕੇਦਾਰ ਸਾਹਿਬ ਕੀ ਕਹਿੰਦੇ ਆ ਇਹਦੇ ਬਾਰੇ, ਕਿੰਨਾ ਦਾ ਕਾਰਨ ਕੀ ਦੱਸਿਆ ਗਿਆ?
ਕਾਰਨ ਤਾਂ ਜੇ ਬਾਅਦ ਚ ਪਤਾ ਲੱਗੂਗਾ।
ਅਜੇ ਕੋਈ ਕਾਰਨ?
ਹਜੇ ਕਾਰਨ ਦਾ ਕੋਈ ਪਤਾ ਨਹੀਂ ਲੱਗਦਾ।
ਕਿੰਨਾ ਕੁ ਟਾਈਮ ਲੱਗ ਗਿਆ ਤੁਹਾਨੂੰ ਅੱਗ ਬੁਝਾਉਣ ਦੇ ਵਿੱਚ?
ਸਾਨੂੰ ਅੱਧਾ ਘੰਟਾ ਘੰਟਾ ਲੱਗ ਗਿਆ ਜੀ ਅੱਗ ਤੇ।